ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਦਿਨ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਪਾਈਪਿੰਗ ਲਾ ਕੇ ਦੱਸੋ ਵੀ ਕਿਸ ਤਰ੍ਹਾਂ ਲਾਈ ਜਾਂਦੀ ਹੈ ਬਾਹਾਂ ਤੇ ਤੇ ਚਾਕਾਂ ਤੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਆਪਾਂ ਪਾਈਪਿੰਗ ਦਾ ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ ਵੀ ਆਪਾਂ ਆਪ ਬਣਾਈ ਆ, ਵਿੱਚ ਡੋਰੀ ਪਾ ਕੇ ਸਲਵਾਰ ਨਾਲ ਦਾ ਕੱਪੜਾ ਲੈ ਕੇ ਮੈਚਿੰਗ ਸੂਟ ਹੈ ਜੀ। ਆਹ ਵਾਲਾ ਕਮੀਜ਼ ਆ ਤੇ ਆਹ ਵਾਲੀ ਸਲਵਾਰ ਆ। ਸਾਰਿਆਂ ਤੋਂ ਪਹਿਲਾਂ ਆਪਾਂ ਬਾਂਹ ਤੇ ਲਾਉਣੇ ਆ ਜੀ। ਆ ਬਾਂਹ ਤੇ ਜਿੱਥੇ ਆਪਣਾ ਟੱਕ ਲੱਗਿਆ ਹੋਇਆ, ਇੱਧਰਲੀ ਸਾਈਡ ਤੇ ਵੀ ਤੇ ਇੱਧਰਲੀ ਸਾਈਡ ਤੇ, ਦੋਨਾਂ ਸਾਈਡ ਤੇ ਸੈਂਟਰ ਦੇ ਵਿੱਚ ਤੁਸੀਂ ਨਿਸ਼ਾਨ ਲਾ ਸਕਦੇ ਹੋ ਇਸ ਤਰ੍ਹਾਂ ਟੱਕ ਦੀ ਸੇਧ ਨੂੰ ਬਿਲਕੁਲ। ਨਿਸ਼ਾਨ ਲਾ ਲਿਆ ਆਪਾਂ। ਹੁਣ ਇਹਦੇ ਉੱਪਰ ਰੱਖਾਂਗੇ ਆਪਾਂ ਪਾਈਪਿੰਗ ਇਸ ਤਰ੍ਹਾਂ ਉੱਪਰ ਵੱਲ ਨੂੰ ਮੂੰਹ ਕਰਕੇ, ਤੇ ਆ ਜਿਹੜਾ ਹੁਣ ਆਪਣਾ ਹੇਠਾਂ ਵਾਲਾ ਕੱਪੜਾ, ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਫੋਲਡ ਕਰ ਦਾਂਗੇ। ਇਹ ਬਣਾਈ ਆਪਾਂ ਸਿੰਗਲ ਪੈਰ ਨਾਲ ਸੀ ਤੇ ਲੱਗ ਆਪਣੇ ਡਬਲ ਨਾਲ ਵੀ ਜਾਊਗੀ ਜੀ। ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਰੱਖਣੀ ਹੈ ਤੇ ਆਹ ਵਾਲਾ ਕੱਪੜਾ ਆਪਾਂ ਇਧਰੋਂ ਉੱਪਰ ਨੂੰ ਮੋੜ ਦੇਣਾ। ਹੌਲੀ ਹੌਲੀ ਆਸਤੇ ਆਸਤੇ ਕੱਢਾਂਗੇ। ਇਸ ਤਰ੍ਹਾਂ ਇਹਨੂੰ ਉੱਪਰ ਮੋੜ ਕੇ ਚੰਗੀ ਤਰ੍ਹਾਂ ਹੱਥ ਨਾਲ ਸਾਫ਼ ਕਰਕੇ ਉਸੇ ਤਰ੍ਹਾਂ ਹੀ ਆਪਾਂ ਦੂਸਰੀ ਬਾਂਹ ਤੇ ਨਿਸ਼ਾਨ ਲਾ ਲਾਂਗੇ। ਨਿਸ਼ਾਨ ਆਪਾਂ ਤੁਹਾਨੂੰ ਦਿਖਾਉਣ ਲਈ, ਸਮਝਾਉਣ ਲਈ ਲਾ ਰਹੇ ਹਾਂ, ਨਹੀਂ ਵੈਸੇ ਆਪਾਂ ਤਾਂ ਸਿੱਧੀ ਧਰ ਕੇ ਲਾ ਦਿੰਦੇ ਹੁੰਦੇ ਹਾਂ ਜੀ। ਨਿਸ਼ਾਨਾਂ ਦੀ ਇੰਨੀ ਜ਼ਰੂਰਤ ਹੀ ਨਹੀਂ ਪੈਂਦੀ ਕਿਉਂਕਿ ਆਪਣਾ ਰੋਜ਼ ਦਾ ਕੰਮ ਆ। ਇਸ ਤਰ੍ਹਾਂ ਇਹ ਤੁਹਾਨੂੰ ਸਮਝਾਉਣ ਵਾਸਤੇ ਲਾ ਰਹੇ ਹਾਂ ਨਿਸ਼ਾਨ ਵੀ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਪਾਈਪਿੰਗ ਇਸ ਤਰ੍ਹਾਂ ਇਹਦੇ ਉੱਪਰ, ਆਹ ਵਾਲਾ ਕੱਪੜਾ ਇਸ ਤਰ੍ਹਾਂ ਇਹਦੇ ਉੱਪਰ। ਜੇ ਤੁਹਾਥੋਂ ਇੱਕ ਵਾਰੀ ਸਿਲਾਈ 'ਚ ਨਹੀਂ ਠੀਕ ਆ ਰਹੀ, ਤੁਸੀਂ ਪਹਿਲਾਂ ਇਸ ਤਰ੍ਹਾਂ ਪਾਈਪਿੰਗ ਰੱਖ ਕੇ ਇਹਦੇ ਉੱਪਰ ਇਕੱਲੀ ਸਿਲਾਈ ਵੀ ਲਾ ਸਕਦੇ ਹੋ ਤੇ ਫਿਰ ਦੂਸਰੀ ਵਾਰ ਮੋੜ ਸਕਦੇ ਹੋ ਉੱਪਰ ਨੂੰ। ਇਸ ਤਰ੍ਹਾਂ ਸਿਲਾਈ ਲਾਈ ਚੱਲਾਂਗੇ ਆਪਾਂ।
ਉੱਪਰ ਜਿਹੜਾ ਕੱਪੜਾ ਮੋੜਨਾ ਉਹਨੂੰ ਖਿੱਚਣਾ ਨਹੀਂਗਾ ਬਿਲਕੁਲ ਵੀ, ਨਹੀਂ ਤਾਂ ਫਿਰ ਵੱਧ ਜਾਂਦਾ, ਵਲ ਪੈਣ ਲੱਗ ਜਾਂਦੇ ਆ, ਕਾਣ ਜਿਹਾ ਪੈ ਜਾਂਦਾ। ਹੁਣ ਇਹਦੇ ਉੱਪਰ ਆਪਾਂ ਕੱਚੀ ਸਿਲਾਈ ਲਾ ਦਾਂਗੇ। ਜਿਹੜੀ ਪਾਈਪਿੰਗ ਵਾਲੇ ਕਮੀਜ਼ ਤੇ ਬਾਂਹ ਤੇ ਚਾਕਾਂ ਤੇ ਸਿਲਾਈ ਲਾਉਣੀ, ਉਹ ਹਮੇਸ਼ਾ ਸਿੱਧੇ ਪਾਸੇ ਲਾਇਆ ਕਰੋ, ਕਿ ਕਿਉਂਕਿ ਇੱਧਰੋਂ ਆਪਾਂ ਲਾਵਾਂਗੇ ਤਾਂ ਫਿਰ ਇੱਧਰ ਪਤਾ ਨਹੀਂ ਲੱਗਦਾ, ਕਈ ਵਾਰੀ ਵਲ ਪੈ ਜਾਂਦਾ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਪਤਾ ਆਪਾਂ ਨੂੰ ਹੁੰਦਾ ਹੀ ਹੈ ਵੀ ਕਿੱਥੋਂ ਕੁ ਤੱਕ ਕੱਪੜਾ ਆਪਣਾ ਮੁੜਿਆ। ਆਹ ਦੇਖੋ ਜੀ, ਪਾਈਪਿੰਗ ਬਿਲਕੁਲ ਆਪਣੀ ਸਫਾਈ ਨਾਲ ਨਿਕਲੀ ਹੈ, ਇਕਸਾਰ ਨਿਕਲੀ ਹੈ। ਨੇੜੇ ਤੋਂ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਕੋਈ ਵਲ ਨਹੀਂ ਪਿਆ ਕਿਤੇ, ਕੋਈ ਇਕੱਠੀ ਨਹੀਂ ਹੋਏਗੀ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਦੇਖ ਕੇ ਆਪਣੀ ਬਣਾ ਸਕਦੇ ਹੋ, ਲਾ ਸਕਦੇ ਹੋ। ਜੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਂਦਾ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ ਆਪਣੀ, ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ ਜੀ। ਠੀਕ ਹੈ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।